ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅਸੀਂ ਪੰਜਾਬ ਦੇ ਲੋਕ, ਖਾਸ ਤੌਰ ਤੇ ਬਾਬਾ ਨਾਨਕ ਦਾ ਨਾਮ ਲੇਵਾ ਲੋਕ ਜਿਹੜੇ ਆ, ਉਹ ਇਸ ਗੱਲ ਦੇ ਉੱਤੇ ਬੜਾ ਮਾਣ ਮਹਿਸੂਸ ਕਰਦੇ ਆ ਕਿ ਸਾਡੇ ਬਾਬਾ ਜੀ ਨੇ 550 ਸਾਲ ਪਹਿਲਾਂ ਦੁਨੀਆ ਦੇ ਵਿੱਚ ਜਦੋਂ ਆਮ ਤੌਰ ਤੇ ਔਰਤ ਦੀ ਬੇਕਦਰੀ ਹੋ ਰਹੀ ਸੀ, ਖਾਸ ਤੌਰ ਤੇ ਭਾਰਤ ਦੇ ਵਿੱਚ ਮਨੂਵਾਦ ਦੇ ਤਹਿਤ ਔਰਤ ਨੂੰ ਜਾਨਵਰਾਂ ਵਰਗਾ ਵਰਤਾਓ ਕਰਿਆ ਜਾਂਦਾ ਸੀਗਾ ਔਰਤ ਨਾਲ, ਉਦੋਂ ਉਹਨਾਂ ਨੇ ਔਰਤ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ। ਉਸ ਤੋਂ ਬਾਅਦ ਬਾਕੀ ਗੁਰੂ ਸਾਹਿਬਾਨ ਨੇ ਵੀ ਕੀਤੀ। ਤੇ ਹੁਣ ਕਿਉਂਕਿ ਔਰਤ ਦੇ ਬਾਰੇ 'ਚ ਬਹੁਤ ਸਾਰੀਆਂ ਗੱਲਾਂ ਸਾਡੇ ਸਮਾਜ ਦੇ ਵਿੱਚ ਆਉਂਦੀਆਂ ਨੇ ਤੇ ਕਾਫੀ ਸਾਰੀਆਂ ਗੱਲਾਂ 'ਚ ਅਜੇ ਵੀ ਵਿਤਕਰਾ ਹੋ ਰਿਹਾ ਹੈ, ਪੜ੍ਹੀਆਂ ਲਿਖੀਆਂ ਨਾਲ ਵੀ, ਅਨਪੜ੍ਹਾਂ ਨਾਲ ਵੀ। ਕਾਫੀ ਗੱਲਾਂ ਦੀਆਂ ਦੀਵਾਰਾਂ ਘਟੀਆਂ ਵੀ ਨੇ, ਉਹ ਟੁੱਟੀਆਂ ਵੀ ਨੇ, ਉਹ ਚੰਗੀ ਗੱਲ ਹੈ। ਤੇ ਸਾਡਾ ਧਿਆਨ ਜਿਹੜਾ ਹੈ ਆਪਣੇ ਕੈਨੇਡਾ ਦੇ ਸ਼ਹਿਰ ਬਰੈਂਪਟਨ ਟੋਰਾਂਟੋ ਦੇ ਵਿੱਚ ਪੱਤਰਕਾਰ ਵਜੋਂ ਕੰਮ ਕਰਦੇ ਸ਼੍ਰੀ ਸਤਪਾਲ ਸਿੰਘ ਜੌਹਲ, ਉਹਨਾਂ ਨੇ ਇੱਕ ਗੱਲ ਵੱਲ ਖਿੱਚਿਆ ਹੈਗਾ। ਉਹਨਾਂ ਨੇ ਜਿਹੜੇ ਮਨਜਿੰਦਰ ਸਿੰਘ ਸਰਸਾ ਅੱਜ ਕੱਲ੍ਹ BJP ਦੇ ਆਗੂ ਨੇ ਤੇ ਜਿਹੜੇ ਮਾਦੀਪੁਰਾ 26 ਹਲਕੇ ਤੋਂ ਵਿਧਾਨ ਸਭਾ ਦੀ ਦਿੱਲੀ ਦੀ ਚੋਣ ਲੜ ਰਹੇ ਹੈ ਤੇ ਕਿਸੇ ਟਾਈਮ ਉਹ ਸ਼੍ਰੋਮਣੀ ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਪ੍ਰਧਾਨ ਰਹੇ ਹੈ ਤੇ ਅਕਾਲੀ ਦਲ ਦੇ ਵੱਲੋਂ ਵੀ ਉੱਥੇ MLA ਰਹੇ ਹੈ ਮਨਜਿੰਦਰ ਸਿੰਘ ਸਰਸਾ। ਮਨਜਿੰਦਰ ਸਿੰਘ ਸਰਸਾ ਜੀ ਨੇ ਜਿਹੜਾ ਉੱਥੇ ਜਿਹੜਾ ਆਪਣਾ ਇੱਕ ਫਾਰਮ ਭਰਿਆ ਹੈਗਾ, ਉਸ ਫਾਰਮ ਦੇ ਵਿੱਚ ਐਫੀਡੈਵਿਟ ਜਿਹੜਾ ਫਾਰਮ ਨੰਬਰ 26 ਹੈ, ਐਫੀਡੈਵਿਟ ਦੇ ਵਿੱਚ ਉਹਦੇ 'ਚ ਆਪਣਾ ਨਾਮ ਮਨਜਿੰਦਰ ਸਿੰਘ ਸਨ ਆਫ ਪਿਤਾ ਦਾ ਨਾਂ ਲਿਖਿਆ, ਇਕੱਲੀ ਮਾਂ ਦਾ ਨਾਂ ਨਹੀਂ ਲਿਖਿਆ। ਜੌਹਲ ਸਾਹਿਬ ਨੇ ਉਹਨਾਂ ਨੂੰ ਯਾਦ ਕਰਾਇਆ ਕਿ ਬਹੁਤ ਦੇਰ ਪਹਿਲਾਂ ਮਾਨਯੋਗ ਸੁਪਰੀਮ ਕੋਰਟ ਨੇ ਇਹ ਕੀਤਾ ਸੀਗਾ ਕਿ ਬੱਚਿਆਂ ਦੇ ਨਾਂ ਨਾਲ ਉਹਨਾਂ ਦੇ ਪਿਤਾ ਤੇ ਮਾਂ ਦੋਵਾਂ ਦੇ ਨਾਂ ਲਿਖੇ ਜਾਣ, ਤੇ ਮਾਂ ਜਿਸ ਨੇ ਉਹਨੂੰ ਆਪਣੇ ਪੇਟੋਂ ਜਨਮ ਦਿੱਤਾ ਹੈ ਉਸ ਦਾ ਨਾਂ ਕੋਈ ਨਾ ਲਿਖੇ ਤਾਂ ਜਿੱਥੇ ਉਹ ਕਾਨੂੰਨੀ ਤੌਰ 'ਤੇ ਅਸੀਂ ਸਮਝਦੇ ਹਾਂ ਵੀ ਉਹ ਕਿਸੇ ਨਾ ਕਿਸੇ ਤਰ੍ਹਾਂ ਦੀ ਕੁਤਾਹੀ ਕਰ ਰਿਹਾ, ਉੱਥੇ ਬਾਬਾ ਨਾਨਕ ਦਾ ਜਿਹੜਾ ਸਾਡੇ ਦਿਮਾਗਾਂ ਦੇ ਵਿੱਚ ਇੱਕ ਸਾਨੂੰ ਫਿੱਟ ਕਰੀ ਜਾਂਦੀ ਹੈ ਗੱਲ ਕਿ ਅਸੀਂ ਔਰਤ ਦਾ ਸਤਿਕਾਰ ਕਰਦੇ ਹਾਂ, ਉਹਦੇ ਬਾਰੇ ਵੀ ਸਾਡੇ ਸਤਿਕਾਰ ਦੀ ਇੱਕ ਘਾਟ ਜਿਹੜੀ ਹੈ ਨਜ਼ਰ ਆਉਂਦੀ ਹੈ। ਉਹਨਾਂ ਨੇ ਜੌਹਲ ਸਾਹਿਬ ਨੇ ਮਨਜਿੰਦਰ ਸਿੰਘ ਸਰਸਾ ਨੂੰ ਚਿੱਠੀ ਲਿਖਦਿਆਂ ਹੋਇਆਂ ਕਿਹਾ ਕਿ ਤੁਸੀਂ ਸਾਰੇ ਫਾਰਮਾਂ ਦੇ ਵਿੱਚ ਜਿੱਥੇ ਕਿਤੇ ਵੀ ਇਹ ਗੱਲ ਆਉਂਦੀ ਹੈ ਉੱਥੇ ਆਪਣੀ ਮਾਂ ਦਾ ਨਾਂ ਜ਼ਰੂਰ ਲਿਖੋ, ਇਹ ਤੁਹਾਡੇ ਤੋਂ ਤਵੱਕੋ ਅਸੀਂ ਕਰਦੇ ਹਾਂ। ਯਾਦ ਦਿਲਾ ਦਈਏ ਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਲੋਕ ਸਭਾ ਦੀ ਚੋਣ ਦੇ ਵਿੱਚ ਪਿਛਲੇ ਸਾਲ ਖਡੂਰ ਸਾਹਿਬ ਹਲਕੇ ਤੋਂ ਜਿਹੜੇ ਆਜ਼ਾਦ ਉਮੀਦਵਾਰ ਖੜ੍ਹੇ ਸੀ ਤੇ ਜਿਨ੍ਹਾਂ ਨੇ ਚੋਣ ਜਿੱਤੀ ਸੀ, ਉਹਨਾਂ ਨੇ ਆਪਣੇ ਐਫੀਡੈਵਿਟ ਦੇ ਵਿੱਚ ਵੀ ਸਿਰਫ ਆਪਣੇ ਪਿਤਾ ਦਾ ਨਾਂ ਲਿਖਿਆ ਸੀ, ਮਾਤਾ ਦਾ ਨਾਂ ਨਹੀਂ ਸੀ ਲਿਖਿਆ। ਉਦੋਂ ਉਹਨਾਂ ਨੂੰ ਵੀ ਉਹਨਾਂ ਨੇ ਇਹੀ ਗੱਲ ਕਹੀ ਸੀ। ਸੋ ਆਓ ਆਪਾਂ ਸਾਰੇ ਜਣੇ ਆਪੋ ਆਪਣੇ ਅੰਦਰ ਝਾਤੀ ਮਾਰੀਏ ਕਿ ਅਸੀਂ ਕਿੰਨਾ ਕੁ ਇਸ ਗੱਲ ਨੂੰ, ਔਰਤ ਦੇ ਸਤਿਕਾਰ ਨੂੰ ਕਿੰਨਾ ਕੁ ਆਪਣੇ ਦਿਲਾਂ 'ਚ ਥਾਂ ਦਿੰਦੇ ਹਾਂ ਤੇ ਜਿੱਥੇ ਕਿਤੇ ਲਿਖਣ ਦੀ ਗੱਲ ਆਉਂਦੀ ਹੈ, ਸਾਨੂੰ ਮਾਣ ਕਿਉਂ ਨਾ ਹੋਵੇ ਮੈਂ ਫਲਾਣੀ ਮਾਂ ਦਾ ਪੁੱਤ ਹਾਂ, ਇਕੱਲੇ ਪਿਓ ਦਾ ਪੁੱਤ ਕਿਉਂ ਲਿਖੀਏ ਅਸੀਂ, ਇਹ ਦੋਨੇ ਲਿਖੀਏ ਤੇ ਇਹੀ ਇੱਕ ਚੰਗੀ ਗੱਲ ਹੈ। ਦੂਜੀ ਗੱਲ ਤੁਹਾਡੇ ਨਾਲ ਦੋਸਤੋ, ਕੱਲ੍ਹ ਇਜ਼ਰਾਈਲ ਤੇ ਹਮਾਸ ਦੀ ਜੰਗਬੰਦੀ ਹੋ ਗਈ। ਚਲੋ 3 ਘੰਟੇ ਲੇਟ ਸ਼ੁਰੂ ਹੋਈ, ਕੋਈ ਗੱਲ ਨਹੀਂ, ਦੋਨਾਂ ਧਿਰਾਂ ਨੇ ਕਿਹਾ ਵੀ ਕੋਈ ਤਕਨੀਕੀ ਦਿੱਕਤਾਂ ਸੀ ਜਿਹਦੇ ਕਰਕੇ ਇਹ ਲੇਟ ਸ਼ੁਰੂ ਹੋਈ ਹੈ। ਇਜ਼ਰਾਈਲ ਦੇ ਵਿੱਚ ਉਹਨਾਂ ਦੀ ਜਿਹੜੀ ਨੇਤਨਯਾਹੂ ਦੀ ਕੈਬਨਿਟ ਹੈ, ਉਸ ਦੇ ਵਿੱਚ ਵੀ ਡਾਂਗ ਸੋਟਾ ਹੋਇਆ, ਜਾਣੀ ਕਿ ਵਿਚਾਰਾਂ ਦਾ ਵਖਰੇਵਾਂ ਆਇਆ ਤੇ ਉੱਥੋਂ ਦੀ ਜਿਹੜੀ ਖਾਸ ਇੱਕ ਪਾਰਟੀ ਹੈਗੀ ਹੈ, ਜਿਊਸ਼ ਪਾਰਟੀ, ਉਸ ਦੇ ਜਿਹੜੇ ਆਗੂ ਨੇ ਉਹਨਾਂ ਨੇ ਇਸ ਜੰਗਬੰਦੀ ਦਾ ਵਿਰੋਧ ਕਰਦਿਆਂ ਹੋਇਆਂ ਆਪਣਾ ਅਸਤੀਫਾ ਦੇ ਦਿੱਤਾ ਹੈ। ਉਹਦੇ ਨਾਲ ਨੇਤਨਯਾਹੂ ਦੀ ਆਪਣੀ ਸਥਿਤੀ ਵੀ ਕਮਜ਼ੋਰ ਹੋਈ ਹੈ, ਪਰ ਜੰਗਬੰਦੀ ਜਾਰੀ ਰਹੂਗੀ, ਜੰਗਬੰਦੀ ਲਾਗੂ ਰਹੂਗੀ। ਦੂਜੇ ਬੰਨੇ ਕਿਉਂਕਿ ਲੋਕ ਇੰਨੇ ਜ਼ਿਆਦਾ ਮਰ ਗਏ, ਘਰ-ਬਾਰ ਬਚੇ ਨਹੀਂ ਗੇ, ਤੇ ਉਹ ਜਿਹੜੇ ਹੈ ਕਈ ਲੋਕ ਜਿੱਥੇ ਖੁਸ਼ੀਆਂ ਮਨਾ ਰਹੇ ਹੈ ਬਹੁਤ ਵੱਡੀ ਪੱਧਰ ਦੇ ਉੱਤੇ ਬਾਰਡਰ ਦੇ ਦੋਵੇਂ ਪਾਸੇ, ਇਜ਼ਰਾਈਲ ਦੇ ਵਿੱਚ ਵੀ, ਹਮਾਸ ਵਾਲੇ ਪਾਸੇ, ਫਲਸਤੀਨੀ ਲੋਕ ਗਜ਼ਾ ਦੇ ਵਿੱਚ ਵੀ ਬੈਠੇ, ਉੱਥੇ ਕੁਝ ਲੋਕ ਇਹ ਵੀ ਸੋਚਦੇ ਹੈ ਵੀ ਅਸੀਂ ਹੁਣ ਖੁਸ਼ ਹੋਈਏ ਕਿ ਰੋਈਏ ਆਪਣੇ ਮਰ ਗਿਆਂ ਨੂੰ, ਅਸੀਂ ਉਹਨਾਂ ਦੇ ਅੰਤਮ ਕਿਰਿਆ ਕਰਮ ਕਰੀਏ ਜਾਂ ਅਸੀਂ ਖੁਸ਼ ਹੋਈਏ। ਇਹ ਵੀ ਇੱਕ ਮਨੁੱਖੀ ਤਰਾਸਦੀ ਦਾ ਇੱਕ ਮੌਕਾ ਹੈਗਾ। ਜੰਗ ਖਤਮ ਹੋਣ 'ਤੇ ਖੁਸ਼ ਨੇ, ਪਰ ਜੰਗ ਜੋ ਕੁਛ ਲੈ ਗਈ ਉਸ ਤੋਂ ਬਹੁਤ ਕੁਝ ਅਜਿਹਾ ਲੈ ਗਈ ਜਿਹੜਾ ਕਿ ਨਹੀਂ ਸੀ ਲਿਜਾਇਆ ਜਾਣਾ ਚਾਹੀਦਾ। ਕੱਲ੍ਹ 3 ਔਰਤ ਬੰਦੀ ਜਿਹੜੀਆਂ ਬਣਾਈਆਂ ਸੀ ਔਰਤਾਂ ਹਮਾਸ ਨੇ, ਉਹਨਾਂ ਨੂੰ ਰਿਹਾ ਕਰ ਦਿੱਤਾ। ਉਹਨਾਂ ਦੇ ਬਦਲੇ 'ਚ 90 ਫਲਸਤੀਨੀ ਜਿਹੜੇ ਰਿਹਾ ਹੋਣੇ ਹੈ ਤੇ ਇਸ ਤਰ੍ਹਾਂ ਨਾਲ ਕਰਕੇ ਉਹ ਜਾਰੀ ਰਹਿਣੀ ਹੈ ਗੱਲ। ਤੇ ਇੱਕ ਗੱਲ ਹੋਰ ਵੀ ਹੈ, ਇਜ਼ਰਾਈਲ ਆਪਣੇ ਆਪ 'ਚ ਐਡੀ ਵੱਡੀ ਮਹਾਂਸ਼ਕਤੀ ਹੈ ਕਹਾਉਂਦੀ, ਤੇ ਜਿਹੜੀ ਕਹਿੰਦੀ ਹੈ ਵੀ ਸਾਡੀ ਜਸੂਸੀ ਦੁਨੀਆ ਭਰ ਦੇ ਵਿੱਚ ਮਸ਼ਹੂਰ ਹੈ, ਦੁਨੀਆ ਨੂੰ ਜਸੂਸੀ ਦੇ ਜਿਹੜੇ ਆਪਣੇ ਸੌਫਟਵੇਅਰ ਹੈ ਉਹ ਵੇਚਦੇ ਹੈ ਪੈਗਾਸਸ ਵਰਗੇ, ਤੇ ਅਮਰੀਕਾ ਉਹਦੇ ਨਾਲ ਪਿੱਠ 'ਤੇ ਐਨ ਪੂਰੀ ਤਰ੍ਹਾਂ ਖੜ੍ਹਾ ਹੈ, ਵੈਸਟਰਨ ਜਿਹੜਾ ਵਰਲਡ ਹੈ ਉਹ ਉਹਦੇ ਨਾਲ ਖੜ੍ਹਾ ਹੈ। ਤੇ ਇਹਦੇ ਬਾਵਜੂਦ ਐਡੀ ਲੰਬੀ ਲੜਾਈ ਦੇ ਵਿੱਚ ਇੰਨੇ ਮਹੀਨੇ, 15 ਮਹੀਨੇ ਲੜਾਈ ਚੱਲਣ ਦੇ ਬਾਵਜੂਦ ਉਹਨੇ ਚੱਪੇ ਚੱਪੇ ਨੂੰ ਬੰਬਾਂ ਦਾ ਨਿਸ਼ਾਨਾ ਬਣਾ ਲਿਆ, ਪਰ ਉਹਨੂੰ ਇਹ ਬੰਦੀ ਨਹੀਂ ਲੱਭੇ। ਉਹ ਬੰਦੀ ਕਿੱਥੇ ਸੇਫ ਥਾਂ ਦੇ ਉੱਤੇ ਉਹਨਾਂ ਰੱਖੇ ਹੋਏ ਸੀ ਹਮਾਸ ਵਾਲਿਆਂ ਨੇ। ਇਹ ਵੀ ਇੱਕ ਗੱਲ ਹੈ ਕਿ ਚਾਹੇ ਅਸੀਂ ਉਹਨਾਂ ਦੇ 7 ਅਕਤੂਬਰ ਦੇ ਐਕਸ਼ਨ ਨੂੰ ਜਸਟੀਫਾਈ ਨਹੀਂ ਕਰਦੇ, ਪਰ ਜਿਹੜੀ ਇੱਕ ਹੱਕੀ ਗੱਲ ਲੜਨ ਲਈ ਲੋਕਾਂ 'ਚ ਜੋਸ਼ ਹੁੰਦਾ ਹੈਗਾ, ਉਹ ਇੰਨੇ ਨੁਕਸਾਨ ਦੇ ਬਾਵਜੂਦ ਵੀ ਉਹ ਜੋਸ਼ ਬਰਕਰਾਰ ਰਿਹਾ ਤੇ ਜਿਹਦੇ ਨਾਲ ਇਜ਼ਰਾਈਲ ਨੂੰ ਆਖਰ ਇਹ ਸਮਝੌਤਾ ਕਰਨਾ ਪਿਆ ਹੈਗਾ। ਦੂਸਰਾ ਦੋਸਤੋ, ਇੱਕ ਆਈਆਈਟੀ ਮਦਰਾਸ ਦੇ ਜਿਹੜੇ ਡਾਇਰੈਕਟਰ ਨੇ ਵੀ ਕਾਮਾਕੋਟੀ, ਉਹਨਾਂ ਨੇ ਇੱਕ ਜਿਹੜਾ ਗਊ ਸੰਰਕਸ਼ਣ ਦੇ ਨਾਂ ਦੇ ਉੱਤੇ 15 ਜਨਵਰੀ ਨੂੰ ਇੱਕ ਸਮਾਗਮ ਦੇ ਵਿੱਚ ਭਾਗ ਲਿਆ, ਗਊਸ਼ਾਲਾ ਦਾ ਸਮਾਗਮ ਸੀਗਾ। ਤੇ ਉੱਦਣ ਹੀ ਜਿਹੜਾ ਤਾਮਿਲਨਾਡੂ ਵਾਲਿਆਂ ਦਾ ਆਪਣਾ ਇੱਕ ਤਿਉਹਾਰ ਹੈ ਜਿਹਨੂੰ ਮਾਤੂ ਪੋਂਗਲ ਕਹਿੰਦੇ ਹੈ, ਉਸ ਤਿਉਹਾਰ ਵੀ ਉਸੇ ਦਿਨ ਸੀ। ਉਸੇ ਦਿਨ ਉਹ ਗਊ ਸੰਰਕਸ਼ਣ ਦਿਨ ਦੇ ਉੱਤੇ ਬੋਲ ਰਹੇ ਸੀ ਤੇ ਜਿਹੜੀ ਆਪਣੀ ਦੂਜੀ ਆਰਗੈਨਿਕ ਫਾਰਮਿੰਗ ਹੈ, ਜਿਹੜੀ ਆਰਗੈਨਿਕ ਖੇਤੀ ਹੈ, ਉਸ ਦੀ ਉਹ ਗੱਲਬਾਤ ਕਰਦੇ ਸੀ ਤੇ ਉਹ ਕਰਦੇ ਕਰਦੇ ਗਊ ਤੇ ਆ ਗਏ ਤੇ ਗਊ ਤੋਂ ਫਿਰ ਗਊ ਮੂਤਰ ਤੇ ਆ ਗਏ। ਤੇ ਫਿਰ ਉਹ ਆਪਣੇ ਵੱਲੋਂ ਉਹਨਾਂ ਨੇ ਇੱਕ ਕਹਾਣੀ ਕਿਸੇ ਸੰਨਿਆਸੀ ਦੀ ਸੁਣਾਈ ਵੀ ਸੰਨਿਆਸੀ ਨੂੰ ਬੁਖਾਰ ਹੋ ਗਿਆ, ਉਹਨੇ ਲੋਕਾਂ ਨੇ ਕਿਹਾ ਵੀ ਡਾਕਟਰ ਨੂੰ ਬੁਲਾਉਂਦੇ ਆ, ਕਹਿੰਦੇ ਨਹੀਂ, ਡਾਕਟਰ ਨੂੰ ਬੁਲਾਉਣ ਦੀ ਲੋੜ ਨਹੀਂ, ਮੈਂ ਤਾਂ ਹੁਣੀ ਆ ਮੈਨੂੰ ਗਊ ਪਿਸ਼ਾਬ ਦਿਓ, ਮੈਂ ਪੀਨਾ ਤੇ ਮੈਂ ਠੀਕ ਹੋ ਜਾਊਂਗਾ। ਤੇ ਉਹ 15 ਮਿੰਟਾਂ 'ਚ ਠੀਕ ਹੋ ਗਿਆ, ਉਹਦਾ ਬੁਖਾਰ ਉਤਰ ਗਿਆ। ਇਹ ਕਹਾਣੀ ਸੁਣਾ ਕੇ ਉਹਨਾਂ ਨੇ ਕਿਹਾ ਵੀ ਗਊ ਮੂਤਰ ਦੇ ਵਿੱਚ ਜਿਹੜੇ ਹੈ ਐਂਟੀ ਬੈਕਟੀਰੀਅਲ ਤੇ ਐਂਟੀ ਫੰਗਲ ਗੁਣ ਹੁੰਦੇ ਹੈ, ਜਿਹੜੇ ਸਾਨੂੰ ਬਿਮਾਰੀਆਂ ਨੂੰ ਠੀਕ ਕਰਦੇ ਹੈ। ਉਹਨਾਂ ਇਹ ਵੀ ਕਿਹਾ ਵੀ ਇਹਦੇ ਨਾਲ ਹਾਜ਼ਮਾ ਵੀ ਦਰੁਸਤ ਰਹਿੰਦਾ ਹੈ। ਉਹਨੇ ਇਹ ਵੀ ਕਿਹਾ ਕਿ ਗਊ <clears throat> ਮੂਤਰ ਪੀਣ ਨਾਲ ਜਿਹੜਾ ਚਿੜਚਿੜਾਪਣ ਹੈ ਉਹ ਵੀ ਦੂਰ ਹੁੰਦਾ ਹੈ। ਇਹ ਗੱਲਾਂ ਉਹਨੇ ਕਹੀਆਂ। ਉਹਦੀ ਜਿਹੜੀ ਇਹ ਵੀਡੀਓ ਕਲਿੱਪ ਹੈ ਜਦੋਂ ਵਾਇਰਲ ਹੋਈ ਤਾਂ ਸਾਰੇ ਤਾਮਿਲਨਾਡੂ ਦੇ ਵਿੱਚ ਤਹਲਕਾ ਮੱਚ ਗਿਆ। ਉੱਥੇ ਜਿਹੜੇ ਪੇਰੀਆਰ ਸਾਹਿਬ ਨੇ ਇੱਕ ਸੰਸਥਾ ਬਣਾਈ ਸੀ ਦਰਾਵੜ ਕਾਗਜ਼ਾਂ, ਉਹ ਸੰਸਥਾ ਦੇ ਜਿਹੜੇ ਹੁਣ ਇਸ ਵਕਤ ਆਗੂ ਨੇ, ਉਹਨਾਂ ਨੇ ਕਿਹਾ ਵੀ ਇਹ ਜਿਹੜਾ ਵਿਚਾਰ ਹੈ ਬਿਲਕੁਲ ਹੀ ਗਲਤ ਹੈ, ਇਹ ਵਿਗਿਆਨਕ ਵਿਚਾਰ ਦੇ ਖਿਲਾਫ ਹੈ ਗੱਲ, ਤੇ ਇਹ ਜਿਹੜਾ ਉਸ ਨੂੰ ਇਹ ਸਿੱਧ ਕਰਨਾ ਚਾਹੀਦਾ ਹੈ ਕਿ ਗਊ ਮੂਤਰ ਹੈ ਜਿਹੜਾ ਕਿਵੇਂ ਐਂਟੀ ਬੈਕਟੀਰੀਅਲ ਹੈ, ਐਂਟੀ ਫੰਗਲ ਹੈ ਤੇ ਕਿਵੇਂ ਇਹ ਸਾਡੇ ਜਿਹੜਾ ਹੈਗਾ ਮਿਹਦਾ ਉਹਨੂੰ ਠੀਕ ਕਰਦਾ ਹੈ, ਹਾਜ਼ਮੇ ਨੂੰ ਠੀਕ ਕਰਦਾ ਹੈ ਤੇ ਚਿੜਚਿੜਾਪਣ ਕਿਵੇਂ ਹਟਾਉਂਦਾ, ਇਹਦੇ ਸਬੂਤ ਦੇਵੇ ਸਾਇੰਟੀਫਿਕ। ਉਹ ਇੱਕ ਸਾਇੰਸ ਦਾ ਬੰਦਾ ਹੈਗਾ, ਕੰਪਿਊਟਰ ਸਾਇੰਸ ਦੇ ਵਿੱਚ PhD ਉਹਨੇ ਕਰੀ ਹੋਈ ਹੈ, ਇੱਕ ਸਾਇੰਸ ਦੀ ਸੰਸਥਾ ਦਾ ਡਾਇਰੈਕਟਰ ਹੈਗਾ, ਉਹ ਸੰਸਥਾ ਜਿਨ੍ਹਾਂ ਦਾ ਨਾਂ ਹੈ ਸਾਰੀ ਦੁਨੀਆ ਦੇ ਵਿੱਚ, ਉਹਦਾ ਇੱਕ ਡਾਇਰੈਕਟਰ ਹੈਗਾ ਤੇ ਉਹਨੂੰ ਇਸ ਗੱਲ ਦੇ ਵਿਗਿਆਨਕ ਸਬੂਤ ਦੇਣੇ ਚਾਹੀਦੇ ਹੈ। ਉਹ ਇਕੱਲੇ ਨਹੀਂ ਹੈਗੇ ਵਿਗਿਆਨਕ ਸਬੂਤ ਮੰਗਣ ਵਾਲੇ। ਉਹ ਵਿਗਿਆਨਕ ਸਬੂਤ ਜਿਹੜੇ DMK ਦਾ ਇੱਕ ਲੀਡਰ ਹੈ ਇਲੈਂਗੋਵਨ, ਉਹਨੇ ਵੀ ਕਿਹਾ ਵੀ ਇਹ ਸਾਡੀ ਜਿਹੜੀ ਸਾਰੀ ਸਿੱਖਿਆ ਦੀ ਪ੍ਰਣਾਲੀ ਹੈ ਉਹਨੂੰ BJP ਖਤਮ ਕਰਨ ਤੇ ਆਈ ਹੋਈ ਹੈ ਤੇ ਜਿਹੜੀ ਸੂਡੋ ਸਾਇੰਸ ਹੈ ਉਹਨੂੰ ਫੈਲਾ ਰਹੀ ਹੈ। ਤੇ TPDK ਦੇ ਲੀਡਰ ਹੈ ਇੱਕ ਰਾਮਾ ਕ੍ਰਿਸ਼ਨਨ, ਉਸ ਨੇ ਵੀ ਕਿਹਾ ਵੀ ਇਹਨੂੰ ਸਬੂਤ ਦੇਵੇ ਤੇ ਮਾਫੀ ਮੰਗੇ, ਨਹੀਂ ਫਿਰ ਅਸੀਂ ਉਹਦੇ ਖਿਲਾਫ ਪ੍ਰੋਟੈਸਟ ਜਾਰੀ ਕਰਾਂਗੇ।
ਜਿਹੜੇ ਵੀ ਕਾਂਗਰਸ ਦੇ ਆਗੂ ਨੇ ਕਾਰਤੀ ਪੀ ਚਿਦੰਬਰਮ, ਚਿਦੰਬਰਮ ਸਾਹਿਬ ਦੇ ਬੇਟੇ, ਜਿਹੜੇ ਮੈਂਬਰ ਪਾਰਲੀਮੈਂਟ ਵੀ ਹੈ, ਉਹਨਾਂ ਨੇ ਵੀ ਕਿਹਾ ਵੀ ਇਹ ਸੂਡੋ ਸਾਇੰਸ ਫੈਲਾਉਣੀ ਬੰਦ ਕੀਤੀ ਜਾਵੇ, ਅਸਲੀ ਸਾਇੰਸ ਦੀ ਗੱਲ ਕਰੋ ਜਿਹਦੇ 'ਚ ਪ੍ਰਤੱਖ ਦੀ ਗੱਲ ਹੁੰਦੀ ਹੈ, ਜਿਹਦੇ 'ਚ ਸਬੂਤਾਂ ਦੀ ਗੱਲ ਹੁੰਦੀ ਹੈ। ਇੱਕ ਹੋਰਾਂ ਨੇ ਕਿਹਾ ਕਿ ਵੀ ਇੱਕ ਜਿਹੜੀ ਸਟੱਡੀ ਹੋਈ ਹੈ ਪਿੱਛੇ, ਉਹ ਲੀਡਰ ਹੈਗੇ ਹੈ ਪੁੰਗੂਡੀਅਨ, ਉਹਨਾਂ ਨੇ ਕਿਹਾ ਵੀ ਇੱਕ ਪਿੱਛੇ ਅਧਿਐਨ ਕੀਤਾ ਗਿਆ ਸੀ ਜਿਹਦੇ 'ਚ ਦੇਖਿਆ ਗਿਆ ਕਿ ਗਊ ਦੇ ਪਿਸ਼ਾਬ ਦੇ ਵਿੱਚ ਜਿਹੜਾ ਬਹੁਤ ਸਾਰੇ ਖਤਰਨਾਕ ਬੈਕਟੀਰੀਆ ਹੁੰਦੇ ਹੈ ਤੇ ਜਿਹੜੇ ਇਹ ਮਨੁੱਖ ਦੇ ਖਾਣ ਪੀਣ ਲਈ ਬਿਲਕੁਲ ਵੀ ਇਹ ਸੇਫ ਨਹੀਂ ਗੇ, ਬਹੁਤ ਖਤਰਨਾਕ ਹੈਗਾ ਇਹ ਗਊ ਪਿਸ਼ਾਬ ਜਿਹੜਾ ਹੈ। ਇੱਕ Doctors Association for Social Security ਹੈ, ਉਹਦੇ ਡਾਕਟਰ GR Ravindranath, ਉਹਨਾਂ ਨੇ ਕਿਹਾ ਵੀ ਇਹਦੇ ਨਾਲ ਬੈਕਟੀਰੀਅਲ ਇਨਫੈਕਸ਼ਨ ਹੁੰਦੀ ਹੈ ਤੇ BJP ਦਾ ਜਿਹੜਾ ਸੈਂਟਰ ਦੇ ਵਿੱਚ ਸਰਕਾਰ ਚੱਲ ਰਹੀ ਹੈ, ਉਹ ਸੂਡੋ ਸਾਇੰਸ ਤੇ ਜਿਹੜੀਆਂ ਵਹਿਮ ਭਰਮ ਹੈ ਉਹਨਾਂ ਨੂੰ ਫੈਲਾ ਰਹੀ ਹੈ। ਸੋ ਇਹ ਕਾਫੀ ਵੱਡਾ ਇੱਕ ਮੁੱਦਾ ਬਣਿਆ। ਅਸੀਂ ਸਮਝਦੇ ਹਾਂ ਵੀ ਡਾਕਟਰ ਨਵਜੋਤ, ਜਿਹੜਾ ਡਾਕਟਰ ਨਵਜੋਤ ਸਿੱਧੂ, ਉਹਨਾਂ ਨੇ ਜਦੋਂ ਆਪਣੀ ਪਤਨੀ ਡਾਕਟਰ ਨਵਜੋਤ ਸਿੱਧੂ ਦੇ ਕੈਂਸਰ ਦੇ ਇਲਾਜ ਬਾਰੇ ਕੁਝ ਗੱਲਾਂ ਕੀਤੀਆਂ ਸੀ, ਤਾਂ ਜਿਹੜੀਆਂ ਦੇਸ਼ ਦੀਆਂ ਵਿਗਿਆਨਕ ਸੰਸਥਾਵਾਂ ਨੇ ਉਹਨਾਂ ਨੇ ਕਿਹਾ ਸੀ ਵੀ ਇਸ ਵੀਡੀਓ ਨਾਲ ਆਮ ਲੋਕਾਂ 'ਚ ਗਲਤ ਗੱਲਾਂ ਜਾਣਗੀਆਂ ਤੇ ਉਹ ਕੈਂਸਰ ਨਾਲ ਮਰਨਗੇ ਜ਼ਿਆਦਾ ਗਿਣਤੀ 'ਚ। ਉਹਨਾਂ ਨੇ ਕੀਤਾ ਸੀ ਤੇ ਨਵਜੋਤ ਸਿੱਧੂ ਨੂੰ ਸਪਸ਼ਟੀਕਰਨ ਦੇਣਾ ਪਿਆ ਸੀ। ਅਸੀਂ ਸਮਝਦੇ ਹਾਂ ਕਿ ਇਸ ਆਈਆਈਟੀ ਦੇ ਡਾਇਰੈਕਟਰ ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਤੇ ਸਬੂਤ ਦੇਣੇ ਚਾਹੀਦੇ ਹੈ। ਕਿਸੇ ਵੀ ਲੈਬ ਦੀਆਂ ਜਿਹੜੀਆਂ ਆਪਾਂ ਕਿਸੇ ਦੇਸ਼ ਦੇ ਕਿਸੇ ਵੀ ਲੈਬ ਦੇ ਵਿੱਚ ਇਹ ਚੀਜ਼ਾਂ ਟੈਸਟ ਹੋ ਸਕਦੀਆਂ ਨੇ ਵੀ ਉਸ ਗਊ ਮੂਤਰ ਦੇ ਵਿੱਚ ਕੀ ਚੀਜ਼ਾਂ ਨੇ, ਤੇ ਉਹਨੂੰ ਇਹ ਵਿਗਿਆਨ ਦੀ ਗੱਲ ਵਿਗਿਆਨ ਦੀ ਤਰ੍ਹਾਂ ਕਰਨੀ ਚਾਹੀਦੀ ਸੀਗੀ ਗੱਲ। ਇਹ ਗੈਰ ਵਿਗਿਆਨਕ ਗੱਲ ਹੈ, ਇਸ ਕਰਕੇ ਇਹ ਵਿਗਿਆਨ ਦੀ ਤਰ੍ਹਾਂ ਹੋ ਹੀ ਨਹੀਂ ਸਕਦੀ ਤੇ ਤਾਂ ਹੀ ਉਹ ਕਰਦੇ ਨੇ ਤੇ ਸਿਰਫ ਕਹਾਣੀਆਂ ਸੁਣਾ ਕੇ ਗੱਲਾਂ ਚਲਾਉਂਦੇ ਆ। ਲਾਸਟ ਗੱਲ ਦੋਸਤੋ, ਜਿਹੜੀ WHO ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ, ਉਹਦੇ ਵਿੱਚ ਇੱਕ ਸਰਜਨ ਜਨਰਲ ਡਾਕਟਰ ਵਿਵੇਕ ਮੂਰਤੀ ਨੇ ਅਮਰੀਕਾ ਦੇ ਵਿੱਚ ਦੱਸਿਆ ਵੀ ਜਿਹੜੀਆਂ ਸ਼ਰਾਬ ਪੀਣ ਨਾਲ ਜਿਹੜੀਆਂ ਕੈਂਸਰ ਦੀਆਂ ਮੌਤਾਂ ਨੇ, ਤਕਰੀਬਨ ਹਰ ਸਾਲ ਤਕਰੀਬਨ 1 ਲੱਖ ਕੈਂਸਰ ਦੇ ਕੇਸ ਆਉਂਦੇ ਆ ਤੇ ਇਹਦੇ ਚੋਂ 20,000 ਮੌਤਾਂ ਹੁੰਦੀਆਂ ਨੇ ਕੈਂਸਰ ਨਾਲ, ਸ਼ਰਾਬ ਕਰਕੇ ਕੈਂਸਰ ਨਾਲ। ਸੋ ਉਹ ਸ਼ਰਾਬ ਬਾਰੇ ਇਸ ਤਰ੍ਹਾਂ ਦਾ ਕੁਝ ਦੱਸ ਰਹੇ ਹੈ। ਤੰਬਾਕੂ ਤੇ ਮੋਟਾਪੇ ਤੋਂ ਬਾਅਦ ਅਮਰੀਕਾ ਦੇ ਵਿੱਚ ਕੈਂਸਰ ਦਾ ਤੀਜਾ ਵੱਡਾ ਕਾਰਨ ਸ਼ਰਾਬ ਪੀਣਾ ਹੈਗਾ। ਸੋ ਪਹਿਲੇ ਦੋ ਕਾਰਨ ਤੰਬਾਕੂ ਤੇ ਮੋਟਾਪਾ ਹੈਗਾ। ਸੋ ਇਹ ਮੈਂ ਬਾਹਲਾ ਤਾਂ ਨਹੀਂ ਕਹਿੰਦਾ, ਤੁਸੀਂ ਕਿਉਂਕਿ ਸਿਆਣੇ ਹੋ, ਪੰਜਾਬੀ ਸਾਡੇ ਤੇ ਕਾਫੀ ਸਾਰੇ ਲੇਬਲ ਲੱਗਦੇ ਆ। ਸਾਨੂੰ ਸੋਚਣਾ ਪਊਗਾ ਵੀ ਅਸੀਂ ਇਹਦੇ ਬਾਰੇ ਕੀ ਸੋਚਣਾ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।